ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕਾਇਮ ਹੋ ਸਾਰੇ ਭਰਾ? ਲਓ ਜੀ, ਕਰਾਈਏ ਆਪਣੇ ਜਾਨਵਰਾਂ ਦਾ ਸ਼ੌਂਕ ਬਾਈ। ਬਾਕੀ ਦੇਖ ਹੀ ਲਓਗੇ ਆਪ ਹੀ ਤੁਸੀਂ ਕਿਹੜੀ ਬਲੱਡ ਲਾਈਨ ਆ। ਰਿਜ਼ਲਟ ਇਹਨਾਂ ਦਾ ਟੌਪ ਕਲਾਸ ਆ ਬਾਈ। ਠੀਕ ਹੈ ਜੀ। ਥੋੜ੍ਹਾ ਜਿਹਾ ਗੇੜੇ ਜਿਹੇ ਖਾਈ ਜਾਂਦੇ ਆ ਕਬੂਤਰ, ਫਿਰਦੇ ਆ ਖੁੱਲ੍ਹੇ ਆਪਣੇ, ਉਹਦੇ ਕਾਰਨ ਥੋੜ੍ਹਾ ਜਿਹਾ ਬਾਹਰ ਜਾਣ ਨੂੰ ਕਰਦੇ ਨੇ। ਲਓ ਜੀ, ਚੈੱਕ ਕਰ ਲਓ, ਚੈੱਕ ਬਲੱਡ ਲਾਈਨ ਬਾਈ। ਲਓ ਜੀ, ਇਹਦੇ ਪੰਜੇ ਬਾਈ ਜੀ। ਇਹ ਨਰ ਆ ਬਾਈ। ਲਓ ਜੀ ਬਾਈ, ਵਾਈਟ ਅੱਖ 'ਚ ਇਹ ਮਦੀਨਾ ਬਾਈ, ਗੂੜ੍ਹੇ ਸਿਰ ਵਾਲੀ। ਤੇ ਸਪੋਰਟ ਕਰ ਦਿਓ ਮੇਰਾ ਭਰਾ ਚੈਨਲ ਨੂੰ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜਿਹੜੇ ਨਵੇਂ ਵੀਰ ਵੀਡੀਓ ਦੇਖਦੇ ਨੇ। ਤੇ ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਕਿ ਆਉਣ ਵਾਲੀ ਅਪਡੇਟ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡੇ ਕੋਲ ਵੀਡੀਓ ਪਹੁੰਚੇ। ਤੇ ਆਪਾਂ ਕਰਾਉਂਦੇ ਹੀ ਰਹਿੰਦੇ ਆ ਸ਼ੌਂਕ ਲਾਲ ਚੀਨੇ ਰੱਤੇ ਗੂੜ੍ਹੇ ਬਾਈ। ਤੇ ਬਾਕੀ ਤੁਹਾਨੂੰ ਕਿਵੇਂ ਲੱਗੇ ਜਾਨਵਰ ਜ਼ਰੂਰ ਦੱਸਿਓ ਮੇਰਾ ਭਰਾ। ਲਓ ਜੀ, ਕਰੋ ਚੈੱਕ ਬਾਈ। ਹੁਣ ਜਾ ਕੇ ਕਿਤੇ ਜਾਨਵਰ ਸੈੱਟ ਹੋਇਆ ਭਰਾ ਮੇਰਾ। ਐਤਕੀ ਮੌਸਮ ਜ਼ਿਆਦਾ ਬਾਰਿਸ਼ ਹੋਣ ਕਾਰਨ ਤੇ ਸਲਾਬ ਸਲੂਬ ਦੇ ਕਾਰਨ, ਖੁੱਡਿਆਂ ਦੇ ਵਿੱਚ ਗੁੰਮਸ ਬਣਨ ਦੇ ਕਾਰਨ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਬਾਈ। ਬੱਚੇ ਨਹੀਂ ਬਚੇ, ਦੋ ਝੋਲਾਂ ਦੇ ਬ- ਬੱਚੇ ਜਾਣੀ ਕਿ ਵੀ ਮਰ ਗਏ ਡੇ। ਤੇ ਬਾਕੀ ਦਵਾਈ ਦਵਾਈ ਮਾਰੀ ਖੁੱਡਿਆਂ ਦੇ ਵਿੱਚ ਤਾਂ ਕਿਤੇ ਹੁਣ ਜਾ ਕੇ ਪੰਜਾਹ ਪਰਸੈਂਟ ਫਰਕ ਪਿਆ। ਸਮਾਈ ਕਿਉਂਕਿ ਜ਼ਿਆਦਾ ਵਧਾਉਣੀ ਪੈ ਗਈ ਮੌਸਮ ਦੇ ਖਰਾਬ ਹੋਣ ਕਾਰਨ, ਤੇ ਹੁਣ ਜਾ ਕੇ ਸੈੱਟ ਹੋਇਆ ਭਰਾ ਮੇਰੇ। ਲਓ ਜੀ, ਕਰੋ ਬਾਈ ਸ਼ੌਂਕ, ਦੇਖ ਲਓ ਜਾਨਵਰ ਆਪਣੇ। ਲਓ ਜੀ, ਬਸ ਓਏ ਲੈ। ਬੱਚੇ ਅਲੱਗ ਕਰਤੇ ਕਿ ਜਲਦੀ ਫਿਰ ਆਂਡੇ ਰੱਖ ਲੈਣਗੇ ਜਾਨਵਰ। ਕੁਛ ਵਿੱਚ ਨਾ ਪੱਟ ਤੇ ਸੀ ਬਾਈ ਕਬੂਤਰਾਂ ਨੇ, ਇਹ ਹੁਣ ਹੋਇਆ ਸੈੱਟ, ਕਰੋ ਚੈੱਕ। ਲਓ ਜੀ, ਆਹ ਜੋੜਾ ਆਪਾਂ ਆਹ ਲਾਤਾ ਹੁਣ। ਗੋਲੀ ਬਹੁਤ ਚੰਗੀ ਗੋਲੀ ਆਪਣੀ ਬਾਈ, ਇਹ ਆਪਣੇ ਦੋਸਤ ਮਿੱਤਰ ਨੂੰ ਦਿੱਤੀ ਸੀ। ਸੱਤ ਤੋਂ ਸੱਤ ਬੱਚੇ ਬਾਈ ਇਹਦੇ, ਬਹੁਤ ਜ਼ਿਆਦਾ ਟੌਪ ਕਲਾਸ ਉੱਡੇ ਨਾ। ਪੁਰਾਣੀ ਹੋ ਗਈ ਸਾਡੇ ਕੋਲ ਇਹ ਗੋਲੀ, ਬਹੁਤ ਚੰਗਾ ਰਿਜ਼ਲਟ ਹੈ ਇਹਦਾ।
ਠੀਕ ਹੈ ਜੀ। ਲਓ ਆਪਾਂ ਕਰਾਈਏ ਇਹਦਾ ਸ਼ੌਂਕ। ਰੱਤਾ ਇਹਦੇ ਨਾਲ ਲਾਤਾ ਜੀ ਲਾਲ ਗੂੜੀ ਨਾਲ, ਵਾਈਟ ਅੱਖਾਂ ਦੋਨਾਂ ਦੀਆਂ। ਤੇ ਆਹ ਲਓ ਜੀ ਆਪਣੇ ਹਜ਼ਾਰ ਵਾਲੇ, ਇਹ ਹਜ਼ਾਰ ਵਾਲੇ ਕਬੂਤਰ ਹੈ। ਚਲੋ ਜੀ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ, ਤੇ ਜਾਨਵਰ ਦੱਸਿਓ ਤੁਹਾਨੂੰ ਕਿਵੇਂ ਲੱਗੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ, ਤੇ ਵਧੀਆ ਵਧੀਆ ਕਮੈਂਟ ਕਰ ਦਿਆ ਕਰੋ ਮੇਰਾ ਵੀਰ।